माफ कर दो बाबूजी, अब नहीं कर, माफ कर दो हमारे बाबूजी, हमारे कोई नहीं है।
माफ? कभी माफ नहीं करना ऐसे आदमी को जो तेरा बच्चा है।
माफ। हाँ मुंडा है बाजी, गलती नहीं किया है।
तो क्या कर रहा है तू इस बच्चे को, साले को?
और उसको तो हम घर ले जाकर अच्छी तरह बता देंगे।
उसको बता नहीं देंगे, उसका दुबई में उसका हाथ काट दे, काट दे वो यहाँ पर कोई हाथ उसका। हट, बिल्कुल मत, मेरे पैर को हाथ नहीं लगाना।
अंकल जी माफ कर दो, माफ कर दो अंकल जी, माफ कर दो। नहीं करेंगे।
ਸਾਈਡ ਤੇ ਹੋ ਜਾ। ਚਲੋ ਜੀ।
आज तक ऐसा गलती ना कोई हम।
ਮੁਸਤਫਾ ਜੀ, ਮੁਸਤਫਾ ਜੀ।
ਹੈਂ, ਇੱਥੇ ਕੀ ਕਰਨ ਆਇਆ ਸੀ ਮਹੱਲੇ 'ਚ?
ਭਾਈ ਇੱਧਰੋਂ ਚੱਲਾ ਸੀ, ਜਿੰਦਾ ਲੱਗਾ ਸੀ, ਮੈਂ ਵੜ ਗਿਆ, ਬਸ ਮੇਰੀ ਇਹੀ ਗਲਤੀ ਆ, ਹੋਰ ਕੁਝ ਨਹੀਂ ਕੀਤਾ ਜੀ।
ਨਹੀਂ, ਅੰਦਰ ਕੱਲ੍ਹ ਹੀ ਵੜਿਆ ਤੂੰ? ਅੰਦਰ ਕੱਲ੍ਹ ਹੀ ਵੜਿਆ ਮੈਂ ਕਿਹਾ। ਹੈਂ? ਓ ਹੈਲੋ।
ਇੱਧਰ ਦੇਖ।
ਹੈਲੋ, ਨੁਕਸਾਨ ਕੀ ਕੀਤਾ ਇਹ ਦੱਸ ਪਹਿਲਾਂ।
ਬਸ ਅੰਕਲ ਟੂਟੀਆਂ ਤੋੜਿਆ ਬਸ, ਹੋਰ ਕੁਝ ਨਹੀਂ।
ਕੱਲ੍ਹ ਹੀ ਕੀਤੀਆਂ, ਫਿਰ ਐਵੇਂ ਹੀ ਵੜ ਗਿਆ ਅੰਦਰ ਤੂੰ?
ਬਸ ਤੇ ਅੰਕਲ ਗਲਤੀ ਹੋ ਗਈ ਅੰਕਲ,
ਨਹੀਂ ਗੱਲ,
ਹੋਰ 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 ਕਿੱਥੇ ਕਿੱਥੇ ਚੋਰੀ ਕੀਤੀ?
ਹੋਰ ਨਹੀਂ ਭਾਈ,
ਕਦੋਂ
ਚੋਰੀ ਕਿੱਥੇ ਕੀਤੀ?
ਨਹੀਂ ਕੀਤਾ ਭਾਜੀ ਹੋਰ ਕਿਤੇ।
ਕਦੋਂ ਕਦੋਂ ਤੋਂ ਕੰਮ ਕਰਦਾ? ਕਦੋਂ ਤੋਂ ਕਰ
ਬਸ ਅੱਜ ਹੀ ਭਾਜੀ ਮੈਂ ਇੱਧਰੋਂ ਚੱਲਾ ਸੀ ਤੇ ਮੈਂ ਭਾਜੀ ਮੈਂ ਆਪਣੀ ਮਾਂ ਦੀ ਸਹੁੰ ਖਾ ਕੇ ਕਹਿੰਦਾ ਇੱਥੋਂ ਸਿਵਾ ਹੋਰ ਕਿਤੇ ਨਹੀਂ ਕੀਤਾ।
ਜੇ ਦੱਸ ਦੂੰਗਾ ਤਾਂ ਛੱਡ ਦਵਾਂਗੇ। ਉਹ ਇਹ ਤਾਂ ਪਰਮਾਨੈਂਟ ਹੈਗਾ ਹੀ ਗਈ ਆ ਇਹ ਤਾਂ ਮਾਂ।
ਅੱਜ ਕਿ- ਕਿੰਨੀਆਂ ਟੂਟੀਆਂ ਤੋੜੀਆਂ ਅੱਜ?
ਬਸ ਦੋ ਤਿੰਨ ਤੋੜਿਆ ਸੀ ਭਾਜੀ, ਬਸ ਹੋਰ ਕੁਝ ਨਹੀਂ ਕੀਤਾ।
ਮੰਨ ਮੰਨਦਾ ਤੂੰ ਚੋਰੀ ਕੀਤੀ ਆ?
ਹਾਂ ਭਾਜੀ, ਇੱਥੇ ਮੰਨਦਾ ਮੈਂ ਕੀਤਾ ਹੈ, ਹੋਰ ਕਿਤੇ ਨਹੀਂ ਭਾਜੀ।
ਨਹੀਂ, ਰਹਿਣਾ ਕਿੱਥੇ ਆ ਤੂੰ?
ਕੋਤਲ ਰੋਡ ਜੀ, ਅਮਰ ਪੈਲਸ ਕੋ।
ਹੈਂ, ਤੇ ਇੱਥੇ ਕੀ ਕਰਨ ਆ ਗਿਆ?
ਇੱਧਰੋਂ ਭਾਈ ਚੱਲਾ ਸੀਗਾ ਮੈਂ।
ਤੇ ਚੱਲਾ ਤੇ
ਇੱਧਰ ਕਿਹੜਾ ਚੱਲਾ ਸੀ? ਕਿਹਦੇ ਕੋਲ ਚੱਲਾ?
ਕੰਮ ਤੇ ਚੱਲਾ?
ਨਸ਼ੇ ਵੀ ਕਰਦਾ? ਨਸ਼ੇ ਵੀ? ਹੱਥ 'ਚ ਕੀ ਤੇਰੇ?
ਨਹੀਂ ਭਾਈ, ਮਾੜਾ ਮੋਟਾ ਬਸ ਆ ਸੂਟਾ ਬੁੱਟਾ ਪੀ ਲੈਂਦਾ ਹੈ ਜੀ ਬਸ।
ਹੱਥ 'ਚ ਹੱਥ 'ਚ ਕੀ ਆ?
ਸੂਟਾ ਪੀਂਦਾ ਦੇਖੋ। ਦਿਖਾ ਜਰਾ।
ਬਸ ਆ ਦੇਖ ਲਓ ਜੀ।
ਦਿਖਾ। ਸੂਟਾ ਲੈਣਾ ਕਿੱਥੋਂ ਆ?
ਭੰਗ ਭੁੰਗ ਮਲ ਕੇ ਪੀ ਲਈਦਾ, ਕਿੱਥੋਂ ਮਿਲੂਗਾ ਅੰਕਲ ਜੀ? ਬਸ ਇਹ ਨਹੀਂ
ਕੋਈ ਪਤਾ ਜਿਹਨੂੰ ਜੋ ਵੇਚਦਾ ਹੋਵੇ ਕੋਈ?
ਨਹੀਂ, ਕੋਈ ਕੋ- ਕੋਈ ਕੋਠੀ ਦੇ ਅੰਦਰ ਕੱਲ੍ਹ ਹੀ ਵੜਿਆ ਵਾਂ?
ਨਹੀਂ ਨਹੀਂ ਹਾਂਜੀ ਬਸ ਅੰਕਲ ਜੀ ਇਹ ਗਲਤੀ ਆ, ਇੱਧਰੋਂ ਚੱਲਾ ਸੀ, ਜਿੰਦਾ ਲੱਗਾ ਸੀ, ਚੱਲ ਗਿਆ।
ਕੋਠੀ ਦੇ ਅੰਦਰ ਕੱਲ੍ਹ ਹੀ ਵੜਿਆ? ਨਹੀਂ, ਗਲਤੀ ਗੱਲ ਇਹ ਨਹੀਂ, ਇੱਥੇ ਕਿਰਾਏ ਤੇ ਰਹਿਣਾ ਤੂੰ?
ਹਾਂਜੀ, ਇੱਥੇ ਨਹੀਂ ਜੀ, ਉੱਧਰ ਰਹਿੰਦਾ ਜੀ।
ਨਹੀਂ, ਇੱਥੇ ਹੈਂ।
Phagwara ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਏ ਦਿਨ ਬੇਖੌਫ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿਸ ਕਾਰਨ ਸ਼ਹਿਰ ਵਾਸੀ ਸਹਿਮ ਦੇ ਮਾਹੌਲ ਵਿੱਚ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਬਾਬਾ ਗਧੀਆ ਦੇ ਸ਼ਿਵਾਜੀ ਨਗਰ ਗਲੀ ਨੰਬਰ ਇੱਕ ਵਿੱਚ ਘਰ ਵਿੱਚੋਂ ਚੋਰੀ ਕਰਨ ਆਏ ਨੌਜਵਾਨ ਨੂੰ ਮੁਹੱਲੇ ਵਾਸੀਆਂ ਵੱਲੋਂ ਰੰਗੇ ਹੱਥੀਂ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਅਮਰਜੀਤ ਸਿੰਘ ਨੇ ਦੱਸਿਆ ਕਿ ਅੱਜ ਜਦੋਂ ਉਹ ਆਪਣੇ ਘਰ ਤੋਂ ਆਪਣੇ ਪਲਾਟ ਵਿੱਚ ਗਏ ਹੋਏ ਸਨ ਤਾਂ ਜਦੋਂ ਉਸ ਦੀ ਪਤਨੀ ਘਰ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਘਰ ਅੰਦਰ ਇੱਕ ਨੌਜਵਾਨ ਵੜਿਆ ਹੋਇਆ ਸੀ, ਜੋ ਘਰ ਵਿੱਚ ਲੱਗੀਆਂ ਹੋਈਆਂ ਟੂਟੀਆਂ ਨੂੰ ਤੋੜ ਰਿਹਾ ਸੀ, ਜਿਸ ਤੋਂ ਬਾਅਦ ਔਰਤ ਵੱਲੋਂ ਘਰ ਵਿੱਚ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਰੌਲਾ ਸੁਣਦੇ ਸਾਰ ਹੀ ਸ਼ਾਤਰ ਚੋਰ ਨੇ ਘਰ ਦੀ ਕੰਧ ਟੱਪ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਆਸ-ਪਾਸ ਦੇ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ। ਕਾਬੂ ਕੀਤੇ ਨੌਜਵਾਨ ਦੀ ਪਹਿਚਾਣ ਮੁਸਤਫਾ ਵਾਸੀ ਖੋਥੜਾਂ ਰੋਡ ਫਗਵਾੜਾ ਵਜੋਂ ਹੋਈ ਹੈ। ਉਧਰ ਇਸ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ। ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪੁੱਜੀ ਫਗਵਾੜਾ ਪੁਲਿਸ ਨੇ ਉਕਤ ਚੋਰ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੈਂ ਐਕਸ ਹੌਲਦਾਰ ਅਮਰਜੀਤ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਆਪਣੇ ਘਰ ਦੇ ਵਿੱਚ ਖੜ੍ਹੇ ਹੋ?
ਅਸੀਂ ਜੀ ਇੱਥੋਂ ਸਿਰਫ ਦਸ ਮਿੰਟ ਲਈ ਸ਼ਿਵਾਜੀ ਨਗਰ ਗਲੀ ਨੰਬਰ ਤਿੰਨ 'ਚ ਮੇਰਾ ਇੱਕ ਪਲਾਟ ਹੈ, ਉੱਥੇ ਮੈਂ ਸਬਜ਼ੀ ਬੀਜੀ ਹੋਈ ਹੈ ਤੇ ਧਨੀਆ ਲੈਣ ਲਈ ਅਸੀਂ ਤੀਵੀਂ ਆਦਮੀ ਦੋਨੋਂ ਉੱਥੇ ਗਏ ਤਾਲਾ ਲਗਾ ਕੇ, ਤੇ ਹਜੇ ਦਸ ਮਿੰਟ ਵੀ ਨਹੀਂ ਹੋਏ, ਮੇਰੀ ਘਰ ਵਾਲੀ ਮੈਂ ਵਾਪਸ ਭੇਜਤੀ। ਮੈਂ ਉੱਥੇ ਪਲਾਟ ਦੇ ਵਿੱਚ ਥੋੜ੍ਹਾ ਕੰਮ ਕਰਨ ਲੱਗ ਪਿਆ। ਜਦ ਮੇਰੀ ਘਰ ਵਾਲੀ ਨੇ ਆ ਕੇ ਤਾਲਾ ਖੋਲ੍ਹਿਆ, ਅੰਦਰ ਇੱਕ ਆਦਮੀ ਇਹ ਵੜਿਆ ਹੋਇਆ ਸੀ ਔਰ ਟੂਟੀਆਂ ਇਹਨੇ ਤੋੜ ਕੇ, ਜਿੱਦਾਂ ਹੀ ਉਹ ਗੇਟ ਖੋਲ੍ਹਿਆ, ਇਹ ਆਦਮੀ ਉੱਪਰ ਕੰਧ ਟੱਪ ਕੇ ਆ ਕੰਧ ਟੱਪ ਕੇ ਤੇ ਉੱਪਰ ਛਾਲ ਮਾਰੀ। ਮੇਰੀ ਘਰਵਾਲੀ ਨੇ ਸ਼ੋਰ ਮਚਾਇਆ। ਉਸ ਤਰ੍ਹਾਂ ਤਾਂ ਅਸੀਂ ਸੀ- ਪੁਰਾਣੇ ਸੀਨੀਅਰ ਸਿਟੀਜ਼ਨ ਬੂੜ੍ਹੇ ਆਦਮੀ ਆ, ਤੇ ਆਹ ਗੁਆਂਢੀ ਸਾਡੇ ਨਾਲ ਫੈਕਟਰੀ ਦੇ ਮੁੰਡੇ ਨਵੇਂ ਜੰਗ ਕੰਮ ਕਰਦੇ ਆ, ਉਹਨਾਂ ਨੇ ਭੱਜ ਕੇ ਜਾ ਕੇ ਇਹਨੂੰ ਫੜ ਕੇ ਲਿਆਂਦਾ ਔਰ ਫੜ ਕੇ ਲਿਆ ਕੇ ਹੁਣ ਅਸੀਂ ਦੂਸਰਾ ਕੀਤਾ ਹੋਇਆ।
ਕੋਈ ਇਹਦੀ ਪਹਿਚਾਣ ਵਗੈਰਾ ਹੋਈ, ਕਿੱਥੇ ਦਾ ਰਹਿਣ ਵਾਲਾ?
ਇਹਦੀ ਪਹਿਚਾਣ, ਇਹ ਕਹਿੰਦਾ ਮੇਰਾ ਨਾਮ ਮੁਸਤਫਾ ਹੈ, ਖੇੜਾ ਰੋਡ ਤੇ ਮੈਂ ਰਹਿੰਦਾ ਆ। ਤੇ ਲਾਲ ਇਹਦੀ ਮਾਂ ਕਹਿੰਦੀ ਵੀ ਇਹਦਾ ਮੋਬਾਈਲ ਰੱਖਿਆ ਹੋਇਆ ਜੀ। ਪੁਲਿਸ ਵਾਲਿਆਂ ਨੂੰ ਫੋਨ ਕੀਤੇ ਨੂੰ ਸਾਨੂੰ ਅੱਧਾ ਘੰਟਾ ਅੱਧਾ ਘੰਟਾ ਹੋ ਚੱਲਿਆ ਜੀ, ਘੰਟਾ ਹੀ ਹੋ ਚੱਲਿਆ ਆ। ਇੱਕ ਸੌ ਬਾਰਾਂ ਤੇ ਤਾਂ ਸੌ ਤੇ ਵੀ।
ਇਹ ਰਹਿੰਦਾ ਇਹ ਰਹਿੰਦਾ ਖੇੜਾ ਰੋਡ 'ਤੇ ਕਿ ਖੋਥੜਾਂ ਰੋਡ 'ਤੇ ਰਹਿੰਦਾ ਵਾ?
ਇਹ ਕਹਿੰਦਾ ਮੈਂ ਖੇੜਾ ਅ, ਮੁਸਤ ਅਮਰ ਨਗਰ ਹੈ ਕਹਿੰਦਾ ਮੇਰਾ, ਪ- ਕੋਈ ਵੀ ਪੱਕਾ ਦੱਸ ਨਹੀਂ, ਖੇੜਾ ਰੋਡ ਤੇ ਕਹਿ ਰਿਹਾ, ਖੇੜਾ ਰੋਡ ਤੇ ਰਹਿੰਦਾ। ਖੇੜਾ ਰੋਡ, ਇਹ ਖੇੜਾ ਰੋਡ ਕਹਿ ਰਿਹਾ ਤਾਂ ਹੈਗਾ ਅਮਰ ਨਗਰ। ਉਹ ਮਾਂ ਕਹਿ ਰਹੀ ਆ ਮੈਂ ਲਾਲ ਪੈਲੇਸ ਆ, ਪੂਰਾ ਉਹ ਦ- ਅਸਲੀ ਦੱਸ ਨਹੀਂ ਰਿਹਾ। ਇਹ ਗਾਂਜਾ ਸੁੰਘਦਾ, ਇਹਦੇ ਕੋਲੋਂ ਗਾਂਜਾ ਵੀ ਪ੍ਰਾਪਤ ਹੋਇਆ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ?
ਪੁਲਿਸ ਕੰਪਲੇਂਟ ਮੈਂ ਜੀ ਇੱਕ ਸੌ ਨੰਬਰ ਤੇ ਵੀ ਮਾਰੀ ਹੈ ਔਰ ਇੱਕ ਸੌ ਬਾਰਾਂ ਨੰਬਰ ਤੇ ਵੀ ਹੈ। ਮੈਂ ਘੰਟਾ ਹੋ ਗਿਆ ਮੈਂ ਉਹਨਾਂ ਨੂੰ ਇਹ, ਮ, ਦੂਸਰਾ ਕੀਤਾ ਹੋਇਆ ਤੇ ਹਜੇ ਤੱਕ ਕੋਈ ਇੱਥੇ ਵੀ ਨਹੀਂ ਪਹੁੰਚਿਆ ਨਹੀਂ ਹੈ ਜੀ।
ਜਿੱਦਾਂ ਸ਼ਹਿਰ ਵਾਸੀ ਮਤਲਬ ਕਿ ਸ਼ਹਿਰ ਵਾਸੀਆਂ ਨੂੰ ਮਤਲਬ ਕਿ ਜਿੱਦਾਂ ਸ਼ਹਿਰ ਵਾਸੀਆਂ ਦੇ ਵਿੱਚ ਹੋ ਰਿਹਾ ਮਤਲਬ ਕਿ ਚੋਰੀ ਦੀਆਂ ਵਾਰਦਾਤਾਂ ਵਾ ਵੱਧ ਤੋਂ ਵੱਧ ਹੋ ਰਹੀਆਂ, ਕੀ ਕੀ
ਮੈਂ ਮੈਂ ਬਹੁਤ ਬਹੁਤ ਵਾਰਦਾਤਾਂ ਹੋ ਰਹੀਆਂ। ਥੋੜ੍ਹੇ ਦਿਨ ਪਹਿਲਾਂ ਸਾਡੇ ਇੱਥੇ ਗੁਆਂਢ ਇੱਕ ਫੈਕਟਰੀ ਦੇ ਵਿੱਚ ਦੋ ਲੱਖ ਦਾ ਸਮਾਨ ਚੱਕ ਲਿਆ ਅਨਾਲ ਜੀ ਹੱਥ, ਤੇ ਹੁਣ ਇਹਦੀ ਤਫਤੀਸ਼ ਕੀਤੀ ਜਾਵੇ।
ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਹਾਂ ਆਪਾਂ?
ਹਾਂਜੀ, ਮੈਂ ਮ- ਮੰਗਣਾ ਕੀ ਹੈ, ਮੈਂ ਪੁਲਿਸ ਵਾਲੇ ਆ ਕੇ ਕੰਪਲੇਂਟ ਮੇਰੇ ਦੇਖਣ, ਮੇਰੀ ਇੱਕ ਇੱਕ ਫੈਂਸੀ ਟੂਟੀ ਜਿਹੜੀ ਆ ਨੌ ਨੌ ਸੌ ਰੁਪਏ ਦੀ ਜਿਹੜੀ ਇਹਨੇ ਤੋੜ ਦਿੱਤੀਆਂ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਮੇਰਾ ਤਕਰੀਬਨ ਕੋਈ ਤਿੰਨ ਕੁ ਹਜ਼ਾਰ, ਤਿੰਨ ਚਾਰ ਚਾਰ ਹਜ਼ਾਰ ਦਾ ਨੁਕਸਾਨ ਉਹ ਕਰ ਦਿੱਤਾ ਜੀ।